ਧੰਨ ਗੁਰੂ ਨਾਨਕ ਸਾਹਿਬ ਕਰਤਾਰਪੁਰ ਬੈਠੇ, ਹਜ਼ੂਰ ਦੇ ਚਰਨਾਂ ਵਿੱਚ ਇੱਕ ਗੁਰਸਿੱਖ ਹੁੰਦਾ ਹੈ। ਭਾਈ ਸਾਹਿਬ ਜੀ ਨੂੰ ਲਿਖਿਆ, ਮੂਲਾ ਕੀੜ ਵਖਾਣੀਐ ਅਚਰਜ ਚਲਤ ਲੁਭਤ ਗੁਰਦਾਸੀ। ਭਾਈ ਸਾਹਿਬ ਨੇ ਨਾਮ ਲਿਖਿਆ, ਕਹਿੰਦੇ ਭਾਈ ਮੂਲਾ ਕੀੜ ਜਾ ਗੋਤ ਦਾ ਹੈ, ਮੂਲਾ ਕੀੜ ਵਖਾਣੀਐ ਅਚਰਜ ਚਲਤ, ਇਹਦਾ ਅਰਥ ਉਹਦੀ ਜਿਹੜੀ ਸਾਖੀ ਏ, ਉਹਦੇ ਜਿਹੜੇ ਚਲਿੱਤਰ ਨੇ, ਚਲਿੱਤਰ ਦਾ ਅਰਥ ਦੂਜੇ ਅਰਥ ਨਹੀਂ ਕਰਨੇ, ਉਹਦੀ ਜਿਹੜੀ ਜੀਵਨ ਜੀਣ ਦਾ ਢੰਗ ਹੈ ਨਾ, ਬੜਾ ਅਚਰਜ ਹੈ। ਬੰਦਾ ਉਹਨੂੰ ਪੜ੍ਹ ਕੇ ਕਹਿੰਦਾ ਹੈ ਇਹ ਵੀ ਬੰਦਾ ਕਰ ਸਕਦਾ, ਇਹ ਕਿਉਂ ਕੀਤਾ? ਭਾਈ ਸਾਹਿਬ ਨੇ ਉੱਥੇ ਲਿਖਿਆ, ਅਚਰਜ ਚਲਤ ਲੁਭਤ ਗੁਰਦਾਸੀ, ਉਹਦੀ ਸੁਰਤ ਜਿਹੜੀ ਹੈ ਗੁਰੂ ਦੇ ਚਰਨਾਂ ਵਿੱਚ ਲੁਭਾਏ ਮਾਨਕ ਹੈ। ਉਹ ਭਾਈ ਮੂਲਾ ਜੀ ਸਤਿਗੁਰਾਂ ਦੇ ਚਰਨਾਂ 'ਚ ਆਏ। ਇਹ ਭਾਈ ਮੂਲੇ ਤਿੰਨ ਹੋਏ ਨੇ ਜੀ ਗੁਰੂ ਨਾਨਕ ਸਾਹਿਬ ਦੇ ਵੇਲੇ। ਇੱਕ ਤਾਂ ਭਾਈ ਮੂਲਾ ਸਿਆਲਕੋਟ ਵਾਲਾ, ਜਿਹਨੇ ਲਿਖਿਆ ਸੀ ਮਰਨਾ ਸੱਚ ਤੇ ਜਿਉਣਾ ਝੂਠ, ਇਹ ਭਾਈ ਮੂਲਾ। ਇੱਕ ਭਾਈ ਮੂਲਾ ਬਾਬਾ ਮੂਲਾ ਚੌਣਾ ਜੀ, ਮੈਂ ਬੇਨਤੀ ਕਰਾਂਗਾ ਬਾਬਾ ਮੂਲਾ ਜੀ ਜਿਹੜੇ ਸਾਡੇ ਅਤੀ ਸਨਮਾਨਯੋਗ, ਲਫ਼ਜ਼ ਅਦਬ ਨਾਲ ਲਈਏ, ਸਤਿਕਾਰ ਨਾਲ ਲਈਏ, ਸਾਡੇ ਅਤੀ ਸਨਮਾਨਯੋਗ ਮਾਤਾ ਸੁਲੱਖਣੀ ਜੀ ਦੇ ਪਿਤਾ ਜੀ ਨੇ, ਉਹ ਵੀ ਪਟਵਾਰੀ ਸਨ। ਇਹ ਭਾਈ ਮੂਲਾ ਜਿਹੜਾ ਹੈ, ਇਹਦਾ ਪਿੰਡ ਕਿਹੜਾ ਸੀ ਇਹਦਾ ਜ਼ਿਕਰ ਨਹੀਂ ਮਿਲਦਾ, ਪਰ ਭਾਈ ਸਾਹਿਬ ਦੀ ਰਚਨਾ ਵਿੱਚ ਮਿਲਦਾ ਮੂਲਾ ਕੀੜ ਵਖਾਣੀਐ ਅਚਰਜ ਚਲਤ ਲੁਭਤ ਗੁਰਦਾਸੀ। ਸਤਿਗੁਰਾਂ ਦੇ ਚਰਨਾਂ 'ਚ ਆਏ, ਮਹਾਰਾਜ ਜੀ ਨੂੰ ਕਹਿੰਦੇ ਨੇ ਸੱਚੇ ਪਾਤਸ਼ਾਹ ਮੈਨੂੰ ਸੁਮੱਤ ਦਿਓ, ਉਪਦੇਸ਼ ਦਿਓ। ਇਹਦਾ ਮਿਲਦਾ ਜੁਲਦਾ ਬਚਨ, ਗੁਣਾਂ ਦੀ ਮੈਂ ਗੱਲ ਕਰ ਰਿਹਾ। ਸਤਿਗੁਰੂ ਕਹਿੰਦੇ ਨੇ ਕੀਰਤਨ ਕਰਿਆ ਕਰੋ, ਸਿਮਰਨ ਕਰਿਆ ਕਰੋ, ਸ਼ਬਦ ਗਾਇਆ ਕਰੋ, ਪਰ ਔਗਣ ਨਹੀਂ ਕਿਸੇ ਦੇ ਦੇਖਣੇ। ਇਹਨੇ ਤੇ ਇੱਥੋਂ ਕਿਹਾ ਮਹਾਰਾਜ ਜੀ ਜੂਆ, ਸ਼ਰਾਬ ਤੇ ਤਮਾਸ਼ੇ ਲੋਕ ਦੇਖਦੇ ਆ। ਸਤਿਗੁਰਾਂ ਨੇ ਉੱਥੇ ਸਮਝਾਇਆ ਜੇ ਬਚਣਾ ਹੈ ਸੰਗਤ, ਕੀਰਤਨ, ਸ਼ਬਦ, ਆਏ ਗੁਰਸਿੱਖਾਂ ਨੂੰ, ਲਫ਼ਜ਼ ਸੁਣਿਓ ਕਿਉਂਕਿ ਅੱਜ ਜੋ ਦੀਸੈ ਗੁਰਸਿੱਖੜਾ, ਆਏ ਸਿੱਖਾਂ ਨੂੰ ਗੁਰਦੇਵ ਜਾਣ ਕੇ ਸੇਵਾ ਕਰਨੀ ਹੈ। ਇਹ ਲਫ਼ਜ਼ ਭਾਈ ਮਨੀ ਸਿੰਘ ਨੇ ਲਿਖੇ, ਗੁਰਦੇਵ ਜਾਣ ਕੇ ਸੇਵਾ ਕਰਨੀ। ਉਹਨੇ ਬਚਨ ਪੱਲੇ ਬੰਨ ਲਿਆ, ਚਲਾ ਗਿਆ ਜੀ। ਭਾਈ ਮੂਲਾ ਜੀ ਸ਼ਬਦ ਬਹੁਤ ਕਮਾਲ ਦਾ ਪੜ੍ਹਦੇ ਸਨ। ਜਦੋਂ ਕੋਈ ਸਿੱਖ ਆਉਣਾ ਬਸ ਇੱਕੋ ਕੰਨ 'ਚ ਆਵਾਜ਼ ਗੂੰਜਣੀ, ਗੁਰਦੇਵ ਜਾਣ ਕੇ ਸੇਵਾ ਕਰਨੀ ਹੈ। ਇੱਕ ਦਿਨ ਕੀ ਆਇਆ, ਇੱਕ ਪਖੰਡੀ ਇਹਨਾਂ ਦੇ ਘਰ ਆ ਗਿਆ, ਮੈਂ ਲਫ਼ਜ਼ ਵਰਤਾਂ ਠੱਗ ਆ ਗਿਆ ਜੀ। ਉਹਨੇ ਸ਼ਬਦ ਬੜੇ ਕਮਾਲ ਦਾ ਗਾਇਆ, ਵਜਦ ਵਿੱਚ ਆ ਕੇ, ਸੁਰ ਵਿੱਚ ਆ ਕੇ ਗਾਇਆ। ਭਾਈ ਸਾਹਿਬ ਜੀ ਨੂੰ ਕਹਿੰਦਾ ਮੈਂ ਰਾਤ ਰਹਿਣਾ ਹੈ। ਭਾਈ ਸਾਹਿਬ ਨੇ ਇੰਨਾ ਅਦਬ ਕੀਤਾ, ਇਹਨਾਂ ਦੇ ਘਰੋਂ ਬੀਬੀ ਨੇ ਪ੍ਰਸ਼ਾਦ ਪਾਣੀ ਛਕਾਇਆ, ਉਹਦੀ ਸੇਵਾ ਸੰਭਾਲ ਕੀਤੀ।
ਉਹਨੂੰ ਬਿਸਤਰਾ ਲਾ ਦਿੱਤਾ। ਬੀਬੀ ਜੀ ਨੇ ਕੀ ਕੀਤਾ, ਜਦੋਂ ਕੰਮ ਆਪਣਾ ਸਾਰਾ ਸਮੇਟ ਲਿਆ ਤੇ ਜਿਹੜੇ ਉਹਨੇ ਗਹਿਣੇ ਪਾਏ ਸਨ ਉਸ ਵੇਲੇ, ਆ ਮੈਂ ਬੇਨਤੀ ਕਰਨਾ, ਪੁਰਾਣੇ ਸਮੇਂ ਪਿੰਡਾਂ ਵਿੱਚ ਸ਼ਾਮ ਨੂੰ ਸੌਣ ਲੱਗੀਆਂ ਬੀਬੀਆਂ ਜੋ ਗਹਿਣੇ ਪਾਏ ਹੁੰਦੇ ਸਨ ਉਹਨੂੰ ਉਤਾਰ ਕੇ ਕਿਸੇ ਭਾਂਡੇ 'ਚ ਰੱਖ ਦੇਣਾ। ਜਦੋਂ ਅਲਮਾਰੀਆਂ ਲੋਕਰ ਨਹੀਂ, ਭਾਂਡੇ ਸਨ। ਉਸ ਬੀਬੀ ਨੇ ਸਾਰੇ ਗਹਿਣੇ ਉਤਾਰੇ, ਬਰਤਨ 'ਚ ਪਾ ਕੇ ਘਰ ਦੀ ਅੰਗੀਠੀ ਤੇ ਰੱਖ ਦਿੱਤੇ। ਇੱਕ ਸ਼ਬਦ ਅੰਗੀਠੀ ਹੁੰਦਾ ਸੀ, ਇੱਕ ਸ਼ਬਦ ਪੜਛੱਤੀ ਹੁੰਦਾ ਸੀ, ਸ਼ਾਇਦ ਪੜਛੱਤੀ ਸ਼ਬਦ ਚੇਤੇ ਹੋਵੇ। ਉਹਨੇ ਉਹਦੇ ਤੇ ਰੱਖ ਦਿੱਤੇ। ਉਹ ਵੇਂਹਦਾ ਰਿਹਾ, ਉਂਝ ਲੰਮਾ ਪਿਆ ਪਰ ਅੱਖ ਨਾਲ ਦੇਖ, ਟੇਢੀ ਅੱਖ ਨਾਲ ਦੇਖ ਲਿਆ। ਉਹ ਰਾਤ ਉੱਠਿਆ, ਜਿਹੜਾ ਸੋਨੇ ਵਾਲਾ ਗਹਿਣਿਆਂ ਵਾਲਾ ਡੱਬਾ ਸੀ ਨਾ, ਜਿਹ 'ਚ ਪਾ ਕੇ ਰੱਖੇ, ਭਾਂਡੇ ਵਿੱਚ ਪਾਇਆ ਡੱਬਾ, ਇਹਨੇ ਉਹ ਡੱਬਾ ਕੱਢਿਆ ਤੇ ਬਾਹਰ ਨਿਕਲ ਗਿਆ। ਬਾਹਰੋਂ ਤਾਲਾ ਲੱਗਾ ਹੋਇਆ ਸੀ। ਇਹਨੇ ਯਤਨ ਕੀਤਾ, ਉਨੀ ਦੇਰ ਨੂੰ ਖੜਾਕ ਸੁਣਾਈ ਦਿੱਤਾ, ਭਾਈ ਮੂਲਾ ਜੀ ਉੱਠ ਪਏ। ਉਹ ਕੋਲ ਚਲੇ ਗਏ, ਕਹਿਣ ਲੱਗੇ, ਭਾਈ ਸਿੱਖਾ, ਇਸ ਵੇਲੇ ਰਾਤ ਨੂੰ ਇੰਨੀ ਠੰਡ, ਇੰਨੀ ਸਰਦੀ? ਕਹਿੰਦਾ, ਅਸਲ 'ਚ ਮੈਂ ਰਮਣੇ ਜਾਣਾ ਹੈ। ਰਮਣੇ ਜਾਣਾ ਦਾ ਅਰਥ ਮੈਂ ਸ਼ੌਚ ਕਰਨੀ, ਮੇਰਾ ਪੇਟ ਖਰਾਬ ਹੋ ਗਿਆ। ਜਿਹਨੂੰ ਅੱਜ ਸਾਡੇ ਖਾਲਸੀ ਬੋਲਿਆਂ 'ਚ ਕਹਿੰਦੇ ਨੇ ਮੈਦਾਨ ਮਾਰਨਾ। ਇਹ ਸਾਡੇ ਪੁਰਾਣੇ ਸ਼ਬਦ ਨੇ waheguru ਜੀ, ਇਹ ਵੋਕੈਬਲਰੀ ਜਿੰਦੀ ਰੱਖਣੀ ਚਾਹੀਦੀ ਹੈ। ਉਹਨੇ ਕਿਹਾ ਜੀ ਮੈਂ ਰਮਣੇ ਜਾਣਾ ਹੈ। ਭਾਈ ਸਾਹਿਬ ਕਹਿੰਦੇ ਸਰਦੀ ਬੜੀ ਹੈ, ਤੁਸੀਂ ਵਿਹੜੇ 'ਚ ਹੀ ਬੈਠ ਜਾਓ। ਉਹ ਕਹਿੰਦਾ ਇਹ, ਇਹ ਚੰਗੀ ਗੱਲ, ਵਿਹੜੇ 'ਚ ਬੈਠ ਜਾਈਏ। ਭਾਈ ਸਾਹਿਬ ਕਹਿੰਦੇ ਤੁਸੀਂ ਵਿਹੜੇ 'ਚ ਬੈਠ ਜਾਓ, ਮੈਂ ਹੱਥ ਨਾਲ ਸਫਾਈ ਕਰ ਦਿਆਂਗਾ। ਦੇਖੋ ਉਸ, ਉਸ ਦੇ ਅੰਦਰ ਦੀ ਭਾਵਨਾ। ਕਹਿੰਦਾ ਨਹੀਂ ਜੀ ਮੈਂ ਬਾਹਰ ਜਾਣਾ। ਅਚਨਚੇਤ ਕੀ ਹੋਇਆ, ਉਹ ਸ਼ਾਇਦ ਅੰਦਰੋਂ ਡਰ ਗਿਆ, ਜਿਹੜਾ ਉਹਦੇ ਕੋਲ ਸੋਨੇ ਵਾਲਾ ਡੱਬਾ ਸੀ ਨਾ ਜੀ, ਉਹ ਜ਼ਮੀਨ ਤੇ ਡਿੱਗ ਪਿਆ। ਭਾਈ ਸਾਹਿਬ ਜੀ ਨੇ ਉਹ ਡੱਬਾ ਪਕੜਿਆ, ਕਹਿਣ ਲੱਗਿਆ ਲਓ ਪਕੜੋ ਤੁਹਾਡਾ ਡੱਬਾ। ਕੁੰਜੀ ਲਿਆਂਦੀ, ਚਾਬੀ ਲਿਆਂਦੀ, ਤਾਲਾ ਖੋਲ੍ਹਿਆ, ਉਹ ਚਲਾ ਗਿਆ। ਭਾਈ ਮੂਲਾ ਜੀ ਆ ਕੇ ਲੰਮੇ ਪੈ ਗਏ। ਸਵੇਰੇ ਦਿਨ ਚੜ੍ਹਿਆ, ਬੀਬੀ ਉੱਠੀ, ਉਹਨੇ ਕੰਮਕਾਰ ਕਰਦਿਆਂ ਜੋ ਕੁਝ ਆਪਣੇ ਗਹਿਣੇ ਪਾਣੇ ਸਨ, ਉਹ ਗਹਿਣਿਆਂ ਵਾਲਾ ਡੱਬਾ ਨਾ ਮਿਲਿਆ ਤੇ ਉਹਨੇ ਬੋਲਣਾ ਸ਼ੁਰੂ ਕਰ ਦਿੱਤਾ ਵੀ ਉਹ ਗਹਿਣਿਆਂ ਵਾਲਾ ਡੱਬਾ ਕਿੱਥੇ ਹੈ? ਭਾਈ ਮੂਲਾ ਜੀ ਕਹਿੰਦੇ ਨੇ ਰਾਤ ਚੋਰ ਆਏ ਸਨ, ਉਹ ਚੋਰ ਲੈ ਗਿਆ। ਤੇ ਉਹ ਅਗਲਾ ਸਵਾਲ ਕਰਦੀ ਵੀ ਜਿਹੜਾ ਆਇਆ ਸੀ ਰਾਤ ਸਿੱਖ, ਉਹ ਕਿੱਥੇ ਗਿਆ? ਕਹਿਣ ਲੱਗੇ ਉਹ ਸ਼ਰਮ ਦਾ ਮਾਰਾ ਚਲਾ ਗਿਆ, ਕਿਤੇ ਮੇਰਾ ਨਾਂ ਨਾ ਲੱਗ ਜਾਏ। ਇਸ ਬੇਨਤੀ ਨੂੰ ਧਿਆਨ ਨਾਲ ਸੁਣਿਓ। ਮੈਂ ਤਾਂ ਕਿਹਾ ਭਾਈ ਸਾਹਿਬ ਨੇ ਲਿਖਿਆ ਹੈ ਕਿ ਭਾਈ ਮੂਲੇ ਦੀ ਸਾਖੀ ਹੈਰਾਨ ਕਰਨ ਵਾਲੀ ਹੈ। ਲੋਕ ਸੋਚਣਗੇ ਇਹ ਹੋ ਸਕਦਾ ਆਪਣੇ ਘਰ ਦਾ ਸਮਾਨ ਬੰਦਾ ਬਾਹਰ ਚੋਰ ਨੂੰ ਦੇ ਦੇ। ਉਹਨਾਂ ਕਿਹਾ ਜੀ ਉਹ ਆਏ ਸਨ ਤੇ ਉਹ ਚਲੇ ਗਏ ਆ, ਉਹ ਇਸ ਕਰਕੇ ਚਲੇ ਗਏ ਆ ਕਿ ਸਾਡਾ ਨਾਂ ਨਾ ਲੱਗ ਜਾਏ। ਬੰਦੇ ਨੇ ਆਪਣੀ ਘਰ ਵਾਲੀ ਨੂੰ ਵੀ ਨਹੀਂ ਦੱਸਿਆ। ਜਦੋਂ ਫਿਰ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਗੁਰੂ ਦਰਬਾਰ ਵਿੱਚ ਗਏ, ਕਹਿੰਦੇ ਸਤਿਗੁਰੂ ਗੁਰੂ ਨਾਨਕ ਸਾਹਿਬ ਬੈਠੇ ਸਨ ਮੰਜੀ ਤੇ।
ਮਹਾਰਾਜ ਮੰਜੇ ਤੇ ਅਕਸਰ ਬਹਿੰਦੇ ਸਨ ਜੀ। ਸਾਹਮਣੇ ਉਹ ਦੇਖਿਆ ਭਾਈ ਮੂਲਾ ਆ ਰਿਹਾ। ਮਹਾਰਾਜ ਉੱਠ ਪਏ ਜੀ, ਸ਼ਬਦ ਕਿਹਾ, ਕਹਿਆ ਬਚੋ, ਕਹਿਆ ਬਚਨ, ਕਹਿਓ ਬਚਨ ਸੁਣ ਭਾਈ ਮੂਲਾ, ਰਿਦਾ ਤੋਰ ਸਿੱਖੀ ਅਨੁਕੂਲਾ। ਫਿਰ ਸੁਣਿਓ, ਕਹਿਆ ਕਹਿਓ ਬਚਨ ਸੁਣ ਭਾਈ ਮੂਲਾ, ਭਾਈ ਮੂਲਾ ਮੇਰੀ ਗੱਲ ਸੁਣ, ਰਿਦਾ ਤੋਰ ਸਿੱਖੀ ਅਨੁਕੂਲਾ, ਤੇਰਾ ਹਿਰਦਾ ਸਿੱਖੀ ਅਨੁਕੂਲ ਹੈ। ਅਗਲਾ ਬਚਨ, ਮਮ ਪਰਦਾ ਤੈ ਢਾਕਿਓ ਬਣਾਈ, ਤੂੰ ਮੇਰਾ ਪਰਦਾ ਢੱਕਿਆ ਹੈ, ਮੇਰੇ ਪਰਦਾ ਪਾਇਆ ਮੇਰੇ ਨਾਂ ਤੇ, ਤੇਰਾ ਢੱਕ ਹੈ ਗੁਰੂ ਸਦਾ ਹੀ, ਤੇਰੇ ਪਰਦੇ ਗੁਰੂ ਸਦਾ ਢੱਕਦਾ ਰਹੇਗਾ। ਸੰਗਤ ਨੇ ਪੁੱਛਿਆ ਜੀ ਮਹਾਰਾਜ ਇਹ ਕਿਹੜਾ ਪਰਦਾ ਢੱਕਿਆ? ਤੁਸੀਂ ਕਿਹਾ ਵੀ ਤੇਰਾ ਹਿਰਦਾ ਸਿੱਖੀ ਅਨੁਕੂਲ ਹੈ। ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਭਾਈ ਮੂਲਾ ਤੂੰ ਸੁਣਾ। ਉਹਨੇ ਸਾਰੀ ਘਟਨਾ ਸੁਣਾ ਦਿੱਤੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਸਿੱਖ ਦੇ ਭੇਖ ਤੇ ਲਿਆਇਆ, ਸ਼ਬਦ ਪੜ੍ਹਦਾ ਸੀ, ਚੋਰੀ ਕਰ ਲਈ, ਪਰ ਮੈਂ ਘਰ ਵਾਲੀ ਨੂੰ ਵੀ ਨਹੀਂ ਦੱਸਿਆ। ਤੇ ਮਹਾਰਾਜ ਕਹਿੰਦੇ ਕਿਉਂ ਨਹੀਂ ਦੱਸਿਆ? ਕਹਿਣ ਲੱਗੇ ਸਤਿਗੁਰੂ ਉਹਨੇ ਤੇਰਾ ਨਾਮ ਲਿਆ ਸੀ, ਉਹਨਾਂ ਤੁਹਾਡਾ ਸ਼ਬਦ ਗਾਇਆ ਸੀ ਤੇ ਉਹ ਆਪਣੇ ਆਪ ਨੂੰ ਸਿੱਖ ਕਹਿੰਦਾ ਸੀ, ਮੈਂ ਉਹ ਨਹੀਂ ਵੇਖਿਆ ਉਹਨੇ ਕਰਮ ਕੀ ਕੀਤਾ, ਮੈਂ ਤਾਂ ਬਸ ਬਾਬਾ ਨਾਨਕ ਤੇ ਬਾਬੇ ਨਾਨਕ ਦਾ ਸਿੱਖ ਵੇਖਿਆ।